ਪਿੰਡ ਦੀ ਫਿਰਨੀ ਲਈ ਜਗ੍ਹਾ ਦੇਣ ਵਾਲੇ ਪਰਿਵਾਰ ਨੂੰ ਬਾਬਾ ਲੀਡਰ ਸਿੰਘ ਅਤੇ ਸਮੂਹ ਪੰਚਾਇਤ ਨੇ ਕੀਤਾ ਸਨਮਾਨਿਤ। ਬਲਾਕ ਢਿਲਵਾਂ ਦੇ ਪਿੰਡ ਸੇਖਾਂਵਾਲ ਵਿਖੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਬਾਬਾ ਲੀਡਰ ਸਿੰਘ ਸੈਫਲਾਬਾਦ ਵਾਲਿਆਂ ਦੀ ਅਗਵਾਈ ਹੇਠ ਪਿੰਡ ਦੇ ਚਾਰ ਚੁਫੇਰੇ ਦੀ ਫਿਰਨੀ ਲਈ ਜਗ੍ਹਾ ਦੇਣ ਵਾਲੇ ਦਾਨੀ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਗ੍ਹਾ ਦੇਣ ਵਾਲੇ ਮਨਜੀਤ ਕੌਰ ਪਤਨੀ ਜਸਵੀਰ ਸਿੰਘ, ਰਣਜੀਤ ਸਿੰਘ, ਤਰਲੋਕ ਸਿੰਘ ਪੁੱਤਰ ਹਰਬੰਸ ਸਿੰਘ ਦੇ ਪਰਿਵਾਰ ਵੱਲੋਂ ਜਗ੍ਹਾ ਦਿੱਤੀ ਗਈ, ਜਿਨ੍ਹਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬਾਬਾ ਲੀਡਰ ਸਿੰਘ ਸੈਫਲਾਬਾਦ ਵਾਲਿਆਂ ਨੇ ਕਿਹਾ ਕਿ ਰਸਤੇ ਲਈ ਜਗ੍ਹਾ ਦੇਣਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਇਸ ਮੌਕੇ ਸਮੁੱਚੀ ਪੰਚਾਇਤ ਨੇ ਵੀ ਜਗ੍ਹਾ ਦੇਣ ਵਾਲੇ ਪਰਿਵਾਰਾਂ ਦਾ ਧੰਨਵਾਦ ਕੀਤਾ।
ਸਾਡੇ ਮਾਣਯੋਗ ਬਾਬਾ ਲੀਡਰ ਸਿੰਘ ਜੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ, ਓਕੇ।
ਗ੍ਰਾਮ ਪੰਚਾਇਤ ਵੱਲੋਂ ਸਾਰੇ ਪਿੰਡ ਦੀ ਸਹਿਮਤੀ ਨਾਲ ਇਹ ਰਸਤਾ ਜਿਹੜਾ ਲਿਖਿਆ ਗਿਆ। ਇਹ ਬੀਬੀ ਦੀ ਬਹੁਤ ਪਰਉਪਕਾਰੀ ਆ ਕਿ ਸਾਨੂੰ ਰਸਤਾ ਆਪਣੀ ਜ਼ਮੀਨ ਵਿੱਚੋਂ ਦੇ ਰਹੀ।
ਅੱਜ ਬਾਬਾ ਜੀ ਤੁਸੀਂ ਪਿੰਡ ਸੈਫ ਅਹ ਸ਼ੇਖਾਂਵਾਲ ਪਹੁੰਚੇ ਹੋ ਤੇ ਫਿਰਨੀ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਅੱਜ ਪਿੰਡ ਸ਼ੇਖਾਂਵਾਲੀ ਵਿਖੇ ਜੋ ਪਿੰਡ ਦੇ ਚਾਰ ਚੁਫੇਰੇ ਰਸਤਾ ਨਹੀਂ ਸੀ, ਅੱਜ ਗੁਰੂ ਦੀ ਰਹਿਮਤ ਅਤੇ ਬਖਸ਼ਿਸ਼ ਦੇ ਨਾਲ ਗੁਰੂ ਘਰ ਦੇ ਸੇਵਕ ਪਰਿਵਾਰ ਬੀਬੀ ਮਨਜੀਤ ਕੌਰ ਉਹਦੇ ਸਮੁੱਚੇ ਪਰਿਵਾਰ ਵੱਲੋਂ ਪਿੰਡ ਦੇ ਰਸਤੇ ਵਾਸਤੇ ਜਿਹੜੀ ਜਗ੍ਹਾ ਥਾਂ ਦਿੱਤਾ ਗਿਆ ਹੈ, ਜਿਸ ਦੀ ਅੱਜ ਸ਼ੁਰੂਆਤ ਹੋ ਰਹੀ ਹੈ। ਇਹ ਬਹੁਤ ਵੱਡਾ ਪੁੰਨ ਦਾ ਕਾਰਜ ਹੈ ਜਿਹੜਾ ਰਸਤੇ ਵਾਸਤੇ ਜਗ੍ਹਾ ਦੇਣੀ। ਤੇ ਸਮੁੱਚੇ ਨਗਰ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਬੀਬੀ ਮਨਜੀਤ ਕੌਰ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਜੋ ਵੀ ਸੰਗਤਾਂ ਇੱਥੇ ਅਰਦਾਸ ਵਿੱਚ ਪਹੁੰਚੀਆਂ ਹਨ, ਨਗਰ ਨਿਵਾਸੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀ ਆਇਆਂ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਪਰਿਵਾਰ ਵੱਲੋਂ ਉੱਥੇ ਭਾਈ ਤਰਲੋਕ ਸਿੰਘ ਅਤੇ ਭਾਈ ਰਣਜੀਤ ਸਿੰਘ ਉਹਨਾਂ ਵੱਲੋਂ ਵੀ ਇਸ ਰਸਤੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਅੱਜ ਪਿੰਡ ਸ਼ੇਖਾਂਵਾਲ ਦੇ ਰਸਤੇ ਨੂੰ ਜ਼ਮੀਨ ਦਿੱਤੀ ਹੋ, ਕੀ ਕਹਿਣਾ ਤੁਹਾਡਾ?
ਮੈਂ ਮਨਜੀਤ ਕੌਰ, ਸਵਰਗਵਾਸੀ ਸਰਦਾਰ ਜਸਵੀਰ ਸਿੰਘ ਪਤਨੀ ਔਰ ਤਰਲੋਕ ਸਿੰਘ, ਰਣਜੀਤ ਸਿੰਘ ਸਨ of Harbans Singh, ਉਹਨਾਂ ਵੱਲੋਂ ਸਾਡੇ ਵੱਲੋਂ ਰਲ ਕੇ ਯੋਗਦਾਨ ਪਾਇਆ ਗਿਆ, ਜ਼ਮੀਨ ਦਾ ਰਸਤਾ ਦਿੱਤਾ ਗਿਆ ਸ਼ੇਖਾਂ ਵਾਲੇ।
ਠੀਕ ਇਹ ਹਾਂਜੀ ਸਰ, ਅੱਜ ਸ਼ੇਖਾਂਵਾਲ ਵਿਖੇ ਰਸਤਾ ਕੱਢਿਆ ਗਿਆ, ਤੁਹਾਡਾ ਕੀ ਕਹਿਣਾ ਵਾ?
ਸਾਡਾ ਇਹ ਕਹਿਣਾ ਹੈ ਕਿ ਰਸਤੇ ਦੇ ਵਿੱਚ ਜਿਹੜਾ ਮਤਲਬ ਥਾਂ ਵਾ, ਉਹਦੇ ਵਿੱਚ ਸਾਡਾ ਥਾਂ ਵਾ, ਠੀਕ ਆ, ਸਾਡਾ ਥਾਂ ਛੱਡ ਕੇ ਮਿੱਟੀ ਪਾਈ ਜਾਵੇ, ਠੀਕ ਆ। ਅਸੀਂ ਨਿਸ਼ਾਨਦੇਹੀ ਇਹ ਕਹਿੰਦੇ ਆ ਵੀ ਮਤਲਬ ਕਿ ਨਹੀਂ ਛੱਡਣਾ, ਅਸੀਂ ਕਿਹਾ ਵੀ ਨਿਸ਼ਾਨਦੇਹੀ ਕਰਵਾ ਲੈਣੇ ਆ। ਜੋ ਨਿਸ਼ਾਨਦੇਹੀ ਹੋ ਜਾਏਗੀ, ਉਸ ਤੋਂ ਬਾਅਦ ਮਿੱਟੀ ਪਾਈ ਜਾਵੇਗੀ।